ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਨੇ। ਤੇ ਭਾਦੋ ਦਾ ਮਹੀਨਾ ਜਿਹੜਾ ਆ ਉਹ ਸ਼ੁਰੂ ਹੋ ਚੁੱਕਾ ਆ ਤੇ ਉਹਦੇ ਨਾਲ ਪੰਜਾਬ ਦੇ ਵਿੱਚ ਹੁਣ ਮੌਸਮ ਵੀ ਆ ਜਿਹੜਾ ਅਗਲੇ ਦਿਨਾਂ ਦੇ ਵਿੱਚ ਕਰਵਟ ਬਦਲ ਕੇ ਉਹਨੇ ਅਗਲੇ ਆਪਣੇ ਫਾਰਮ ਦੇ ਵਿੱਚ ਚਲੇ ਜਾਣਾ ਹੈ। ਤੇ ਝੋਨਿਆਂ ਦੀਆਂ ਜਿਹੜੀਆਂ ਵੈਰਾਈਟੀਆਂ ਇਸ ਟਾਈਮ ਸਾਰੀਆਂ ਲਗਭਗ ਇੱਕੋ ਜਿਹੇ ਸਟੇਜ 'ਤੇ ਚੱਲ ਰਹੀਆਂ। ਜਿਹੜੇ ਅਗੇਤੇ ਝੋਨੇ ਲੱਗੇ ਆ ਉਹ ਪਚਵੰਜਾ ਸੱਠ ਦਿਨ ਦੇ ਹੋ ਚੁੱਕੇ ਆ। ਤੇ ਆਹ ਵੈਰਾਈਟੀ ਜਿਹੜੀ ਦੇਖ ਰਹੇ ਆ ਆਪਾਂ, ਇਹ ਹੈਗੀ ਆ ਸੁਪ੍ਰੀਮ ਇੱਕ ਸੌ ਦਸ ਝੋਨਾ, ਵੱਡੇ ਪੱਧਰ 'ਚ ਲਗਾਇਆ ਗਿਆ। ਇਹਦੇ ਵਿੱਚ ਗੱਲ ਤਾਂ ਵੀਡੀਓ 'ਚ ਆਪਾਂ ਸਿਰਫ ਇਹੀ ਕਰਨੀ, ਕਿਉਂਕਿ ਮੈਂ ਵੀ ਕਿਸਾਨ ਆ, ਤੁਸੀਂ ਵੀ ਕਿਸਾਨ ਆ, ਆਪਾਂ ਇੱਕ ਦੂਏ ਨਾਲ ਜਾਣਕਾਰੀਆਂ ਸਾਂਝੀਆਂ ਕਰਨੀਆਂ। ਵੈਰਾਈਟੀ ਸਾਰਿਆਂ ਨੂੰ ਪਤਾ ਜਿਹੜੇ ਜਿਹੜੇ ਲਾਉਂਦੇ ਆ ਕਿ ਇਹਦੇ ਨਾਲ ਦੀ ਵੈਰਾਈਟੀ ਕੋਈ ਨਹੀਂ ਹੈ, ਕਿਉਂਕਿ ਝਾੜ ਪੱਖੋਂ ਬਹੁਤ ਸ਼ਾਨਦਾਰ ਵੈਰਾਈਟੀ ਹੈ। ਇਹਦੇ ਜਿਹੜੇ ਝਾੜ ਦੇ ਰਿਜ਼ਲਟ ਆ, ਐਵਰੇਜ ਝਾੜ ਆ ਜਿਹੜਾ ਉਹ ਬੱਤੀ ਤੋਂ ਤੇਤੀ ਕੁਆਂਟਲ ਆ, ਪਰ ਖੇਤ ਦੇ ਵਿੱਚ ਜੋ ਖੁਦ ਮੈਂ ਲਿਆ ਹੋਇਆ ਉਹ ਹੈਗਾ ਆ ਪੈਂਤੀ ਕੁ ਕੁਆਂਟਲ ਦੇ ਲਗਭਗ, ਸਾਢੇ ਪੈਂਤੀ ਕੁਆਂਟਲ ਦੀ ਐਵਰੇਜ ਖੇਤ ਦੇ ਹਿਸਾਬ ਨਾਲ। ਅਤੇ ਇਸ ਤੋਂ ਤਾਂ ਅੰਦਾਜ਼ਾ ਹੈ ਕਿ ਇਹਦੇ ਵੈਰਾਈਟੀ ਦੇ ਝਾੜ ਦੇ ਵਿੱਚ ਤਾਂ ਕੋਈ ਕਮੀ ਨਹੀਂ ਹੈ। ਇਸ ਤੋਂ ਇਲਾਵਾ ਹੋਰ ਵੀ ਖੂਬੀਆਂ, ਇਹਨੂੰ ਫੰਗਸ ਦਾ ਅਟੈਕ ਬਹੁਤ ਘੱਟ ਆਉਂਦਾ, ਡਿੱਗਦੀ ਤਾਂ ਬਹੁਤ ਜ਼ਿਆਦਾ ਘੱਟ ਆ, ਇਹਦਾ ਨਾੜ ਮਜ਼ਬੂਤ ਹੁੰਦਾ ਕਰਕੇ ਇਹਨੂੰ ਚੂਹਾ ਨਹੀਂ ਪੈਂਦਾ। ਇੱਦਾਂ ਦੀਆਂ ਗੱਲਾਂ ਕਰਕੇ ਇਹ ਵੈਰਾਈਟੀ ਜਿਹੜੀ ਆਪਣੇ ਆਪ ਨੂੰ ਵਧੀਆ ਵੈਰਾਈਟੀ ਮੰਨੀ ਗਈ ਹੈ। ਅਤੇ ਪਚਵੰਜਾ ਕੁ ਦਿਨ ਦੀ ਆ, ਪਾਣੀ ਸੁਕਾਇਆ ਆ, ਆਉਣ ਵਾਲੇ ਦਿਨਾਂ 'ਚ ਪਾਣੀ ਭਰਾਂਗੇ ਉਹਨਾਂ ਨਾਲ, ਫਿਰ ਜਦੋਂ ਪੋਲੀਨੇਸ਼ਨ ਸਟੇਜ 'ਤੇ ਪਾਣੀ ਦੀ ਲੋੜ ਹੋਊਗੀ। ਅਤੇ ਤੁਹਾਡੇ ਏਰੀਆ 'ਚ ਕਿੰਨੀ ਕੁ ਲੱਗੀ ਆ ਤੁਸੀਂ ਦੱਸ ਸਕਦੇ ਆ, ਵੈਰਾਈਟੀ ਕੀ ਰਿਪੋਰਟਾਂ ਨੇ ਉਹ ਵੀ ਦੱਸ ਸਕਦੇ ਆ। ਅਗਲੀ ਵੀਡੀਓ 'ਚ ਮਿਲਾਂਗੇ, ਸਤਿ ਸ਼੍ਰੀ ਅਕਾਲ ਜੀ।